ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਆਪਾਂ ਨੇ ਇਹ ਪੱਟੀ ਬਣਾ ਲਈ ਹੈ ਜੀ, ਇਹ ਗੁੰਮ ਕਰ ਲਈ ਆਪਾਂ ਨੇ ਪੱਟੀ। ਇਹ ਬਾਜ਼ਾਰ ਵਿੱਚੋਂ ਮਿਲ ਜਾਂਦੀ ਹੈ ਬਣੀ ਬਣਾਈ ਪੱਟੀ, ਤੇ ਜਿਹਦੇ ਕੋਲੇ ਆਪਾਂ ਰੀਲਾਂ ਬੁਕਰਮਾਂ ਵਗੈਰਾ ਲਿਆਂਦੇ ਆ, ਉਹਨਾਂ ਕੋਲੋਂ ਮਿਲ ਜਾਂਦੀ ਹੈ ਇਹ। ਤੇ ਇਹ ਮੈਂ ਜਿਵੇਂ ਡਬਲ ਫੋਲਡ ਕੱਪੜਾ ਲੈ ਕੇ ਤੇ ਪੁੱਠੇ ਪਾਸੇ ਇਹਨੂੰ ਪ੍ਰੈਸ ਨਾਲ ਚਿਪਕੇ ਕੇ ਪੇਸਟਿੰਗ ਕਰਕੇ ਤੇ ਮੈਂ ਇਹਨੂੰ ਪੈਨ ਦੀ ਮਦਦ ਨਾਲ ਸਿੱਧੀ ਕਰ ਲਿਆ ਸੀ। ਇਹ ਬਿਲਕੁਲ ਗੁੰਮ ਹੋ ਗਈ ਜੀ ਕਟਾਊਆਂ ਦੇ, ਕਿਉਂਕਿ ਕਈ ਵਾਰੀ ਆਪਾਂ ਬਿਲਕੁਲ ਨੇੜੇ ਤੋਂ ਕੱਪੜਾ ਕਟਿੰਗ ਕਰਦੇ ਹਾਂ, ਨਹੀਂ ਇਹ ਸਾਫੀ ਨਹੀਂ ਆਉਂਦੀ ਆਪਾਂ ਦੂਰ ਤੇ ਕਰਦੇ ਹਾਂ। ਤੇ ਇਹ ਜਿਵੇਂ ਮੈंने ਡਬਲ ਫੋਲਡ ਕਰ ਲਿਆ ਬਾਜੂ ਦਾ ਕੱਪੜਾ ਹੈ ਨਾ, ਤਾਂ ਕਿ ਧਾਗੇ ਨਾ ਨਿਕਲਣ, ਨਹੀਂ ਆਪਾਂ ਇੰਟਰਲੋਕ ਵੀ ਕਰ ਸਕਦੇ ਹਾਂ। ਤੇ ਹੁਣ ਆਪਾਂ ਇਹਨੂੰ ਇਸੇ ਤਰੀਕੇ ਨਾਲ ਧਰ ਕੇ ਸਿਲਾਈ ਲਾਵਾਂਗੇ, ਬਿਲਕੁਲ ਕਿਨਾਰੇ ਦੇ ਲਾਵਾਂਗੇ। ਜਿਵੇਂ ਇਹ ਮੈंने 1.5 ਇੰਚ ਦਿਖਾਣੀ ਹੈ ਜੀ ਪੱਟੀ, ਤੇ ਦੋ ਸੂਟ 'ਤੇ ਮੈਂ ਰੱਖ ਕੇ ਸਿਲਾਈ ਲਾ ਲਾਂਗੀ। ਤੁਸੀਂ ਅੰਦਾਜ਼ੇ ਨਾਲ ਵੀ ਲਾ ਸਕਦੇ ਹੋ, ਨਿਸ਼ਾਨੀ ਵੀ ਲਾ ਸਕਦੇ ਹੋ। ਤੇ ਜਿਹੜੇ ਬਿਗਨਸ ਨੇ ਸਿੱਖਦੇ ਨੇ ਹੈ ਨਾ, ਉਹ ਪਹਿਲਾਂ ਨਿਸ਼ਾਨੀ ਲਾ ਲਿਆ ਕਰੋ ਤਾਂ ਕਿ ਬਿਲਕੁਲ ਸਿੱਧੀ ਸਿਲਾਈ ਲੱਗੇ ਜੀ। ਤੇ ਜਿਵੇਂ ਹੈ ਨਾ ਮੈਂ ਤੁਹਾਨੂੰ ਬਹੁਤ ਸੌਖੇ ਸੌਖੇ ਡਿਜ਼ਾਇਨ ਦੱਸਦੀ ਹਾਂ, ਤੇ ਸੌਖੇ ਸੌਖੇ ਡਿਜ਼ਾਇਨਾਂ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ। ਤੇ ਜਿਵੇਂ ਹੈ ਨਾ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਜਲਦੀ ਜਲਦੀ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ, ਤਾਂ ਕਿ ਕੋਈ ਹੋਰ ਵੀ ਦੇਖ ਕੇ ਆਪਣਾ ਲਾਹਾ ਲੈ ਸਕੇ। ਇਸ ਕਰਕੇ ਹੈ ਨਾ ਗਰਮੀਆਂ ਦੇ ਵਿੱਚ ਆਪਾਂ ਬਹੁਤ ਜ਼ਿਆਦਾ ਡਿਜ਼ਾਇਨ ਪਾਉਂਦੇ ਹਾਂ ਸੂਟਾਂ ਵਿੱਚ, ਤੇ ਜਿਹੜੀਆਂ ਭੈਣਾਂ ਸਟੀਚਿੰਗ ਕਰਦੀਆਂ ਨੇ ਹੈ ਨਾ, ਕਿ ਉਹਨਾਂ ਕੋਲੇ ਜ਼ਿਆਦਾਤਰ ਇਹੀ ਸੂਟ ਆਉਂਦੇ ਨੇ, ਮੈਚਿੰਗ ਸੂਟ ਹੁੰਦੇ ਨੇ, ਵੀ ਭੈਣੇ ਇਹਦੇ ਨਾਲ ਦੀ ਪੱਟੀ ਲਾ ਦਿਓ ਜਾਂ ਇਹਦੇ ਚਾਕਾਂ 'ਤੇ ਕੱਪੜਾ ਲਾ ਦਿਓ ਜਾਂ ਐਂ ਕਰ ਦਿਓ ਹੈ ਨਾ, ਵਗੈਰਾ ਵਗੈਰਾ। ਤੇ ਉਹ ਕਿਸ ਸਿੰਪਲ ਅਤੇ ਸੌਖੇ ਜਿਹੇ ਡਿਜ਼ਾਇਨ ਮੈਂ ਤੁਹਾਨੂੰ ਦੱਸਦੀ ਹਾਂ ਜੀ, ਤੇ ਜਿਹੜੇ ਬਿਲਕੁਲ ਘੱਟ ਟਾਈਮ ਵਿੱਚ ਹੋ ਜਾਂਦੇ ਨੇ। ਤੇ ਆਪਾਂ ਨੇ ਇਹਦੇ 'ਤੇ ਦੋ ਸਿਲਾਈਆਂ ਲਾ ਲਈਆਂ, ਕਿਉਂਕਿ ਰੀਲ ਬਿਲਕੁਲ ਨਾਲ ਦੀ ਆ ਤੇ ਪਤਾ ਨਹੀਂ ਲੱਗਦਾ ਹੈਗਾ ਲਾਈ ਵੀ ਦਾ, ਤੇ ਆਪਣੀ ਜਿਹੜੀ ਮਾਰਜਨ ਉਹ ਬਿਲਕੁਲ ਦਬ ਗਿਆ। ਤੇ ਹੁਣ ਮੈਂ 1.5 1.5 ਇੰਚ 'ਤੇ ਮਾਰਜਨ ਨਿਸ਼ਾਨੀ ਲਾਈ ਆ ਹੋਰ। ਆਪਾਂ ਇਹਦੇ ਵਿੱਚ ਹੁਣ ਪਿੰਟੈਕਸ ਪਾਵਾਂਗੇ, ਕਿਉਂਕਿ ਇਸ ਦੀ ਜਿਹੜੀ ਬਾਜੂ ਦੀ ਲੰਬਾਈ ਆ ਉਹ ਜ਼ਿਆਦਾ ਆ ਮੇਰੇ ਕੋਲੇ। ਆਪਾਂ ਨੇ ਜਿਵੇਂ 2 ਇੰਚ ਦਾ ਮਾਰਜਨ ਲੈ ਕੇ ਆਪਾਂ ਬਾਜੂ ਕਟਿੰਗ ਕਰਦੇ ਹਾਂ ਹੈ ਨਾ, ਤੇ ਉਹ ਮੈਂ ਐਵੇਂ ਹੀ ਲਾ ਲਿਆ, ਕਿਉਂਕਿ ਅੱਗੇ ਆਪਣੇ ਪੱਟੀ ਲੱਗ ਗਈ ਤਾਂ ਬਾਜੂ ਦੀ ਲੰਬਾਈ ਵੱਧ ਗਈ ਜੀ। ਤੇ ਹੁਣ ਮੈਂ ਇਹਦੇ ਵਿੱਚ ਪਿੰਟੈਕਸ ਪਾਵਾਂਗੀ ਤੇ ਨਾਲੇ ਡਿਜ਼ਾਇਨ ਬਣ ਜਾਏਗਾ ਤੇ ਨਾਲੇ ਮੇਰੀ ਬਾਜੂ ਦੀ ਬਾਂਹ ਲੰਬਾਈ ਪੂਰੀ ਹੋ ਜਾਏਗੀ। ਤੇ ਇੱਕ ਇਸੇ ਤਰੀਕੇ ਨਾਲ ਹੋਰ ਉੱਪਰ ਲਾ ਲਈਏ ਮੈंने 1.5 1.5 ਇੰਚ। ਤੇ ਹੁਣ ਦੂਜੀ ਲਾਈਨ ਤੋਂ ਉੱਪਰ ਤੇ ਆਪਾਂ ਨੇ ਇਹ ਸਿੱਧੇ ਪਾਸੇ ਲਾਣੇ ਨੇ, ਪਾਉਣੇ ਨੇ ਪਿੰਟੈਕਸ, ਜਿਹੜਾ ਕੱਪੜੇ ਦਾ ਸਿੱਧਾ ਪਾਸਾ ਹੁੰਦਾ ਜੀ, ਬਾਹਰਲੇ ਪਾਸਾ।
ਇੱਕ ਪੈਰ ਤੋਂ ਵੀ ਘੱਟ ਆਪਾਂ ਨੇ ਜਿਹੜੀ ਇਹ ਸਿਲਾਈ ਲਾਣੀ ਹੁੰਦੀ ਆ। ਤੇ ਹੁਣ ਜਿਵੇਂ ਮੇਰੇ ਕੋਲੇ ਮੈਨੂੰ ਹੁਣ ਵੀ ਵੱਧ ਲੱਗ ਰਿਹਾ ਇਹ ਮੇਰੀ ਬਾਂਹ ਦੀ ਲੰਬਾਈ, ਹੈ ਨਾ, ਤੇ ਆਪਾਂ ਦੋ ਵੀ ਰੱਖ ਸਕਦੇ ਹਾਂ ਦੇਖੋ, ਤੇ ਵਿੱਚ ਲੈਸ ਵਗੈਰਾ ਵੀ ਲਾ ਸਕਦੇ ਹਾਂ, ਹੈ ਨਾ। ਤੇ ਮੈਂ ਹੁਣ ਇਹਨੂੰ ਵਿੱਚੋਂ ਫੇਰ ਫੋਲਡ ਕਰਕੇ ਸੈਂਟਰ ਕਰ ਲਾਂਗੀ। ਤੇ ਹੁਣ ਮੈਂ ਇਹਦੇ ਫੇਰ ਇਹਦੇ ਪਿੰਟੈਕਸ ਪਾਵਾਂਗੀ, ਇੱਕ ਸੈਂਟਰ ਵਿੱਚ ਪਾਵਾਂਗੀ ਤੇ ਇੱਕ ਉੱਪਰ ਤੇ ਇੱਕ ਨੀਚੇ ਪਾਵਾਂਗੀ, ਤਾਂ ਕਿ ਮੇਰੀ ਬਾਜੂ ਦਾ ਡਿਜ਼ਾਇਨ ਹੋਰ ਵਧੀਆ ਆ ਜਾਵੇ, ਹੋਰ ਸੋਹਣੀ ਲੱਗੇ ਤੇ ਨਾਲੇ ਮੇਰੀ ਲੰਬਾਈ ਪੂਰੀ ਹੋ ਜਾਣੀ ਆ। ਤੇ ਜਿਵੇਂ ਹੈ ਨਾ ਆਪਾਂ ਘੱਟ ਤਾਂ ਵੱਧ ਕਰਨੇ ਦਾ ਤਰੀਕਾ ਹਰ ਕੋਈ ਦੱਸਦਾ ਹੈ ਨਾ, ਵੀ ਜੇ ਆਪਣੇ ਕੋਲੇ ਕੱਪੜਾ ਘੱਟ ਜਾਵੇ ਤਾਂ ਆਪਾਂ ਵੱਧ ਕਿਵੇਂ ਕਰਦੇ ਹਾਂ। ਤੇ ਘੱਟ ਤਾਂ ਚਲੋ ਸਭ ਨੂੰ ਪਤਾ ਹੀ ਹੈ ਵੀ ਆਪਾਂ ਕਟਿੰਗ ਕਰਕੇ ਘੱਟ ਕਰ ਸਕਦੇ ਹਾਂ, ਤੇ ਆਪਾਂ ਬਿਨਾਂ ਕਟਿੰਗ ਤੋਂ ਵੀ ਕਹਿ ਲਓ ਡਿਜ਼ਾਇਨ ਬਣਾ ਸਕਦੇ ਹਾਂ ਜੀ, ਨਾਲੇ ਘੱਟ ਲੰਬਾਈ ਘਟਾ ਸਕਦੇ ਹਾਂ। ਦੇਖੋ ਕਿੰਨਾ ਵਧੀਆ ਬਾਜੂ ਦਾ ਡਿਜ਼ਾਇਨ ਬਣ ਕੇ ਤਿਆਰ ਹੋ ਗਿਆ। ਤੇ ਹੁਣ ਆਪਾਂ ਇਸ ਦੀ ਸਿਲਾਈ ਲਾਵਾਂਗੇ, ਸਿਲਾਈ ਲਾ ਕੇ ਤੁਹਾਨੂੰ ਦਿਖਾਉਂਦੇ ਹਾਂ। ਤੇ ਅੱਗੇ ਆਪਾਂ ਕਮੀਜ਼ ਦੇ ਬਾਰਡਰ ਬਣਾਵਾਂਗੇ ਜੀ, ਤੇ ਉਹ ਵੀ ਵੀਡੀਓ ਨੂੰ ਐਂਡ ਤੱਕ ਦੇਖਿਓ। ਤੇ ਇਹ ਬਿਲਕੁਲ ਸੌਖਾ ਤੇ ਸਿੰਪਲ ਡਿਜ਼ਾਇਨ ਆ। ਤੇ ਦੇਖੋ ਕਿੰਨਾ ਸੋਹਣਾ ਡਿਜ਼ਾਇਨ ਬਣ ਕੇ ਇਹ ਆਪਾਂ ਨੇ ਹੈ ਨਾ ਮੂਹਰੇ ਤੋਂ ਜਿਵੇਂ ਆਪਾਂ ਨੇ ਪਾਕਿਸਤਾਨੀ ਬਾਜੂ ਰੱਖੀ ਆ ਤੇ ਮੂਹਰੇ ਤੋਂ ਖੁੱਲ੍ਹੀ ਆ ਇਹ, ਤੇ ਦੇਖੋ ਕਿੰਨੀ ਸੋਹਣੀ ਲੱਗ ਰਹੀ ਆ ਪਾਈ ਬਣਾਈ ਵੀ। ਤੇ ਹੁਣ ਇਹ ਜਿਵੇਂ ਮੈਂ ਉਹ ਗੁੰਮ ਪੱਟੀ ਕਰੀ ਤੀ, ਇਹ ਆਪਾਂ ਇਸੇ ਤਰੀਕੇ ਨਾਲ ਹੇਠਾਂ ਤੋਂ ਖੁੱਲ੍ਹੀ ਛੱਡੀ ਆ ਤੇ ਆਪਾਂ ਨੇ ਪੇਸਟਿੰਗ ਕਰਕੇ ਤੇ ਹੁਣ ਆਪਾਂ ਇਹਦੇ ਕਟਿੰਗ ਕਰ ਦਾਂਗੇ ਉੱਪਰ ਤੋਂ। ਕਟਿੰਗ ਕਰਕੇ ਤੇ ਆਪਾਂ ਵਿੱਚ ਇੱਕ ਬਰੀਕ ਬਰੀਕ ਟੱਕ ਲਾ ਦਾਂਗੇ ਜਿੱਥੇ ਕਟਾਊ ਬਣੇ ਹੋਏ ਨੇ, ਤਾਂ ਕਿ ਆਸਾਨੀ ਨਾਲ ਫੋਲਡ ਹੋ ਜਾਵੇ। ਤੇ ਹੁਣ ਇਹਨੂੰ ਆਪਾਂ ਫੋਲਡ ਕਰਕੇ ਤੇ ਆਪਾਂ ਇਹਨੂੰ ਪ੍ਰੈਸ ਨਾਲ ਚੰਗੀ ਤਰ੍ਹਾਂ ਬਿਠਾ ਲਾਂਗੇ ਜੀ। ਜਿਹੜੇ ਵਲ ਵਗੈਰਾ ਨੇ ਉਹ ਪ੍ਰੈਸ ਨਾਲ ਸਮਾਰ ਕੇ ਨਿਕਲ ਜਾਣਗੇ। ਤੇ ਇਹਨੂੰ ਪ੍ਰੈਸ ਕਰ ਲੈਣਾ ਆਪਾਂ ਨੇ। ਤੇ ਦੇਖੋ ਇੱਕ ਆਪਣਾ ਪਾਸਾ ਵੱਧ ਆ ਤੇ ਇੱਕ ਘੱਟ ਆ, ਹੈ ਨਾ। ਤੇ ਜਿਹੜਾ ਘੱਟ ਆ ਉਹ ਆਪਣਾ ਅੰਦਰ ਗਰਾਊਂਡ ਹੋ ਜਾਊਗਾ ਤੇ ਜਿਹੜਾ ਵੱਧ ਆ ਉਹ ਆਪਣਾ ਸਿੱਧੇ ਪਾਸੇ ਆ ਜਾਊਗਾ। ਤੇ ਆਪਾਂ ਨੇ ਪਿਛਲੇ ਪੱਲੇ ਨਾਲ ਆਪਣਾ ਪੱਲਾ ਮੈਚ ਕਰ ਲੈਣਾ। ਤੇ ਇਹ ਜਿਹੜਾ ਮੂਹਰਲਾ ਪੱਲਾ ਇਹਦੇ ਵਿੱਚ ਮੈंने ਜੋੜ ਪਾਇਆ ਹੋਇਆ ਜੀ, ਮੂਹਰੇ ਪੱਟੀ ਲਾ ਕੇ। ਇਹਦੀ ਲੰਬਾਈ ਘੱਟ ਸੀਗੀ ਤੇ ਜੋੜ ਪਾਇਆ ਤੇ ਨਾਲੇ ਆਪਾਂ ਡਿਜ਼ਾਇਨ ਬਣਾ ਦਾਂਗੇ ਜੀ। ਦੇਖੋ ਹੈ ਨਾ, ਜੋੜ ਪਾਇਆ ਵਾ ਬੁਰਾ ਨਹੀਂ ਲੱਗੂਗਾ। ਤੇ ਹੁਣ ਮੈਂ ਇਹਨੂੰ ਪੁੱਠੇ ਕਮੀਜ਼ ਦਾ ਮੈਂ ਪੁੱਠਾ ਪਾਸਾ ਲੈ ਲਿਆ ਤੇ ਜਿਹੜੀ ਪੱਟੀ ਆ ਉਹ ਵੀ ਮੈਂ ਪੁੱਠੀ ਧਰ ਲਈ ਉੱਪਰ, ਪੁੱਠਾ ਪਾਸਾ ਉਹਦਾ। ਤੇ ਜਿੰਨੀ ਕੁ ਆਪਾਂ ਨੇ ਨਿਸ਼ਾਨੀ ਲਾਈ ਆ ਹੈ ਨਾ, ਚਾਕ ਮੋੜਨਾ ਜਿੰਨਾ ਕੁ ਜਿੱਥੇ ਤੇ ਆਪਾਂ ਨੇ ਪਿਛਲੇ ਪੱਲੇ ਦੇ ਬਰਾਬਰ ਰੱਖਣਾ, ਆਪਾਂ ਨੇ ਉੱਥੇ ਨਿਸ਼ਾਨੀ ਲਾਈ ਹੋਈ ਆ। ਤੇ ਉਸਦੀ ਸੀਧ 'ਚ ਆਪਾਂ ਨੇ ਸਿਲਾਈ ਲਾਣੀ ਆ ਬਿਲਕੁਲ।
ਤੇ ਇਹ ਆਪਾਂ ਨੇ ਜਦੋਂ ਜੋੜ ਪਾਇਆ, ਆਪਾਂ ਨੇ ਫਾਲਤੂ ਕੱਪੜਾ ਰੱਖਿਆ ਤਾ ਜੀ, ਵੀ ਕਈ ਵਾਰੀ ਆਪਾਂ ਨੂੰ ਹੈ ਨਾ ਕਿ ਫੋਲਡ ਵੀ ਕਰਨਾ ਪੈ ਜਾਂਦਾ, ਕਿ ਮੈਂ ਇਹ ਤੁਰਤੇ ਬਣਾਏ ਕਰਦੀ ਹਾਂ ਡਿਜ਼ਾਇਨ, ਕਿ ਵੀ ਇਸ ਤਰੀਕੇ ਨਾਲ ਜਿਵੇਂ ਮੈਨੂੰ ਸੈੱਟ ਲੱਗਦਾ ਮੈਂ ਉਸੇ ਤਰੀਕੇ ਨਾਲ ਪਾ ਦੇ ਕਰਦੀ ਹਾਂ ਅਤੇ ਬਿਲਕੁਲ ਸੌਖੇ ਤੇ ਸੌਖੇ ਅਤੇ ਸਿੰਪਲ ਡਿਜ਼ਾਇਨ ਪਾਏ ਕਰਦੀ ਹਾਂ ਜੀ। ਅਤੇ ਹੁਣ ਆਪਾਂ ਇਹਨੂੰ ਸਿੱਧਾ ਕਰ ਲਾਂਗੇ। ਦੇਖੋ, ਜਿਹੜਾ ਫਾਲਤੂ ਕੱਪੜਾ ਮੈਂ ਕਟਿੰਗ ਕਰਤਾ, ਅਤੇ ਹੁਣ ਆਪਾਂ ਇਹਨੂੰ ਬਿਲਕੁਲ ਹੱਥ ਨਾਲ ਹੇਠਾਂ ਤੱਕ ਕੱਪੜਾ ਖਿੱਚ ਲੈਣਾ ਆਪਾਂ ਨੇ ਨੀਚੇ ਤੋਂ, ਤਾਂ ਕਿ ਵਲ ਨਾ ਪਵੇ। ਜੇ ਨੀਚੇ ਵਲ ਪੈ ਜਾਂਦਾ ਕੱਪੜੇ 'ਤੇ ਤਾਂ ਕਾਣ ਪੈ ਜਾਂਦੀ ਹੈ ਜੀ ਪੱਲੇ ਵਿੱਚ, ਅਤੇ ਉਹ ਫਿਰ ਸੈੱਟ ਨਹੀਂ ਆਉਂਦੀ ਹੈਗੀ, ਭੈੜੀ ਜਿਹੀ ਲੱਗੀ ਜਾਂਦੀ ਆ। ਆਪਾਂ ਬਿਲਕੁਲ ਸਿਰੇ 'ਤੇ ਸਿਲਾਈ ਲਾਵਾਂਗੇ, ਬਿਲਕੁਲ ਸਿਰੇ 'ਤੇ ਸਿਲਾਈ ਲਾਵਾਂਗੇ ਜੀ, ਬਿਲਕੁਲ ਕਿਨਾਰੇ 'ਤੇ, ਤਾਂ ਕਿ ਇਹ ਆਪਣੀ ਜਿਹੜਾ ਪੱਟੀ ਹੈ ਇਹ ਦਬ ਜਾਵੇ ਅਤੇ ਸਾਫੀ ਆ ਜਾਵੇ ਇਹਦੇ 'ਤੇ। ਹੁਣ ਫੇਰ ਚਾਹੇ ਚਾਹੋ ਤਾਂ ਤੁਸੀਂ ਇਹਨੂੰ ਪ੍ਰੈਸ ਕਰ ਲਓ ਜੀ, ਤਾਂ ਕਿ ਨੀਚੇ ਆਪਣਾ ਵਲ ਨਾ ਰਹੇ। ਤੁਸੀਂ ਪ੍ਰੈਸ ਵੀ ਲਾ ਕੇ, ਅਤੇ ਨਹੀਂ ਆਪਾਂ ਪਿੰਨਾ ਵੀ ਲਾ ਸਕਦੇ ਹਾਂ ਇਸਨੂੰ। ਅਤੇ ਮੈਂ ਇਹ ਵਿੱਚ ਵਿੱਚ ਕੱਚਾ ਕਰ ਲਿਆ ਜੀ, ਦੋ ਤਿੰਨ ਥਾਵਾਂ ਚੱਕ ਕੇ ਇਹ ਕੱਚੀ ਸਿਲਾਈ ਲਾ ਲਈ, ਤਾਂ ਕਿ ਇਹ ਵਲ ਨਾ ਪਵੇ ਅਤੇ ਨੀਚੇ ਕੱਪੜਾ ਨਾ ਇਕੱਠਾ ਹੋਵੇ। ਇਹ ਮੈਂ ਕੱਚੇ ਟਾਂਕੇ ਲਾ ਲਏ, ਇਹਨੂੰ ਮੈਂ ਬਾਅਦ 'ਚ ਉਧੇੜ ਦਾਂਗੀ ਜੀ। ਹੁਣ ਮੈਂ ਉੱਪਰ ਕਟਾਊਆਂ 'ਤੇ ਸਿਲਾਈ ਲਾਵਾਂਗੀ। ਅਤੇ ਜਿਹੜੀ ਆਪਾਂ ਨੇ ਕਟਾਊਆਂ 'ਤੇ ਸਿਲਾਈ ਲਾਉਣੀ ਹੈ ਜੀ, ਇਹ ਬਿਲਕੁਲ ਟਾਂਕਾ ਛੋਟਾ ਕਰਕੇ ਲਾਉਣੀ ਹੈ, ਕਿਉਂਕਿ ਜਿੱਥੇ ਖੁੰਝਾ ਹੁੰਦਾ ਹੈ ਨਾ, ਨੋਕ ਬਣਦੀ ਹੈ ਇਹਦੀ ਕਟਾਊਂ ਦੀ, ਅਤੇ ਉਹ ਬੜਾ ਟਾਂਕਾ ਨਹੀਂ ਮੁੜਦਾ ਹੈਗਾ। ਜਿੰਨਾ ਛੋਟਾ ਟਾਂਕਾ ਹੋਊਗਾ ਉਨੀ ਸਾਫੀ ਆਊਗੀ ਅਤੇ ਸੁਖਾਲਾ ਹੈ ਨਾ ਸਿਲਾਈ ਲੱਗ ਜਾਂਦੀ ਹੈ। ਬਿਲਕੁਲ ਜਿਵੇਂ ਜ਼ੀਰੋ ਵਾਂਗੂ ਕਰ ਲਿਆ ਕਰੋ ਛੋਟਾ ਟਾਂਕਾ, ਅਤੇ ਫਿਰ ਕਟਾਊਆਂ 'ਤੇ ਬਹੁਤ ਸੋਹਣੀ ਸਿਲਾਈ ਲੱਗਦੀ ਹੈ, ਤੁਸੀਂ ਲਾ ਕੇ ਦੇਖਿਓ। ਅਤੇ ਹੁਣ ਆਪਾਂ ਇਹ ਉਧੇੜ ਦਾਂਗੇ ਜਿਹੜਾ ਆਪਾਂ ਨੇ ਕੱਚਾ ਕਰਿਆ ਜੀ। ਇਹ ਮੈਨੇ ਜੋੜ ਲਾਇਆ ਅਤੇ ਹੁਣ ਆਪਾਂ ਇਹਦੇ 'ਤੇ ਇੱਕ ਲੈਸ ਲਾ ਦਾਂਗੇ, ਜੋੜ ਕਵਰ ਕਰ ਦਾਂਗੇ ਆਪਾਂ ਲੈਸ ਲਾ ਕੇ। ਇਹ ਆਪਾਂ ਬਾਜੂ 'ਤੇ ਵੀ ਲਾ ਸਕਦੇ ਤੇ ਜੀ, ਪਰ ਮੇਰੇ ਕੋਲ ਇਹ ਇੰਨੀ ਕੁ ਲੈਸ ਬਚੀ ਹੋਈ ਤੀ, ਜੇ ਜ਼ਿਆਦਾ ਹੁੰਦੀ ਤਾਂ ਆਪਾਂ ਬਾਜੂ 'ਤੇ ਵੀ ਲਾ ਦੇਣੀ ਤੀ। ਅਤੇ ਆਪਾਂ ਨੇ ਪੱਲੇ 'ਤੇ ਪਿੰਟੈਕਸ ਨਹੀਂ ਪਾਉਣੇ ਜੀ, ਕਿਉਂਕਿ ਆਪਾਂ ਨੇ ਪਹਿਲਾਂ ਹੀ ਜੋੜ ਪਾਇਆ ਇਹਦੇ ਵਿੱਚ ਹੈ ਨਾ, ਅਤੇ ਆਪਣੀ ਪਹਿਲਾਂ ਹੀ ਲੰਬਾਈ ਘੱਟ ਆ ਇਹਦੀ। ਅਤੇ ਜਿੱਥੇ ਆਪਾਂ ਨੇ ਜੋੜ ਪਾਇਆ ਉੱਥੇ ਆਪਾਂ ਨੇ ਇਹ ਲੈਸ ਲਾ ਤੀ ਜਿੰਨੀ ਕੁ ਬਚੀ ਹੋਈ ਸੀ ਮੇਰੇ ਕੋਲੇ, ਅਤੇ ਇਹ ਬਿਲਕੁਲ ਗੈਲ ਨਾਲ ਮਿਲ ਗਈ, ਮੈਚ ਹੋ ਗਈ ਅਤੇ ਨਾਲੇ ਮੇਰੀ ਲੈਸ ਕੰਮ ਆ ਗਈ ਜੀ। ਅਤੇ ਜਦੋਂ ਹੈ ਨਾ ਆਪਣੀ ਐ ਬਚੀ ਹੋਈ ਚੀਜ਼ ਕੰਮ ਆ ਜਾਵੇ ਅਤੇ ਆਪ ਸੋਹਣੀ ਵੀ ਲੱਗੇ, ਅਤੇ ਆਪਾਂ ਨੂੰ ਫਿਰ ਬਹੁਤ ਖੁਸ਼ੀ ਹੁੰਦੀ ਆ ਹੈ ਨਾ, ਵੀ ਮੇਰੀ ਚੀਜ਼ ਵੇਸਟ ਵੀ ਨਹੀਂ ਹੋਈ ਅਤੇ ਕੀ ਵਧੀਆ ਯੂਜ ਹੋ ਗਈ ਹੈ ਨਾ, ਵਧੀਆ ਕੰਮ ਆ ਗਈ।
ਤੇ ਹੁਣ ਦੇਖੋ ਜੀ ਆਪਣਾ ਸੂਟ ਦੀ ਫਾਈਨਲ ਲੁੱਕ।
ਤੇ ਇਹਦੇ ਨਾਲ ਆਪਾਂ ਨੇ ਪਲਾਜ਼ੋ ਤਿਆਰ ਕਰਿਆ, ਤੇ ਵੀ ਹਲਕੀ ਫੁਲਕੀ ਡਿਜ਼ਾਈਨਿੰਗ ਕਰੀਏ। ਤੇ ਜੇ ਵੀਡੀਓ ਵਧੀਆ ਲੱਗੀ ਹੈ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ ਜੀ। ਧੰਨਵਾਦ ਜੀ।